ਭਾਬੀ ਜੀ, ਕੀਤਾ ਫੋਨ ਮੰਮੀ ਨੂੰ?
ਕੀਤਾ ਸੀ ਸਾਇਰਸ ਮੈਂ।
ਅੱਛਾ ਅੱਛਾ।
ਅੱਗੋਂ ਨਾ ਬੋਲੇ ਨਹੀਂ ਚੰਗਾ।
ਅੱਛਾ।
ਬੜਾ ਬੋਲੇ ਮੈਨੂੰ। ਤੇ ਮੈਂ ਨਾ ਉਸ ਤੋਂ ਬਾਅਦ ਮੈਂ ਤੇ ਪੁੱਛਿਆ ਹੀ, ਆਉਣਾ ਨਹੀਂ? ਕਹਿੰਦੇ ਤੈਨੂੰ ਕੀ ਲੱਗੇ ਮੈਂ ਆਉਣਾ ਜਾਂ ਨਹੀਂ ਆਉਣਾ। ਤੇ ਮੈਂ ਨਹੀਂ ਹੁਣ ਫੋਨ ਕਰਨਾ, ਤੇ ਤੂੰ ਏਦਾਂ ਕਰ ਵੀ ਤੂੰ ਜਾ ਕੇ ਲੈ ਆ।
ਅੱਛਾ।
ਤੈਨੂੰ ਪਤਾ ਫਿਰ ਮਾਮਾ ਮਾਮੀ ਨੇ ਵੀ ਕਹਿਣਾ ਵੀ ਖਰੇ ਮਗਰੋਂ ਕੋਈ ਲੈਣ ਹੀ ਨਹੀਂ ਆਇਆ ਹੈਗਾ ਇਹਨੂੰ।
ਉਹ ਤੇ ਮੈਂ ਤੁਹਾਨੂੰ ਪੁੱਛਣ ਆਇਆ ਸੀਗਾ ਵੀ ਜੇ ਫੋਨ ਫਾਨ ਕੀਤਾ ਤੇ ਕਹਿੰਦੇ ਤੇ ਮੈਂ ਲੈ ਆਉਣਾ ਜਾ ਕੇ।
ਨਹੀਂ ਨਹੀਂ, ਹੁਣ ਤੂੰ ਫੋਨ ਤੂੰ ਵੀ ਨਾ ਕਰੀ ਤੇ ਮੈਂ ਵੀ ਨਹੀਂ ਉਹ ਕਰਨਾ। ਤੂੰ ਚੁੱਪ ਕਰਕੇ ਚੱਲ ਜਾ ਤੇ ਕਹਿ ਮੰਮੀ ਮੈਂ ਤੁਹਾਨੂੰ ਲੈਣ ਆਇਆ ਵਾਂ।
ਚੱਲ ਇਦਾਂ ਕਰਦਾ ਫਿਰ ਮੈਂ ਲੈ ਹੀ ਆਉਣਾ ਜਾ ਕੇ।
ਲੈ ਆ ਜਾ ਕੇ।
ਆਹੋ।
ਅਗਲਿਆਂ ਨੇ ਕਹਿਣਾ ਇੱਥੇ ਆਣ ਕੇ ਬੈਠੇ, ਮਗਰ ਕੋਈ ਆਇਆ ਵੀ ਨਹੀਂ ਹੈਗਾ।
ਅੱਛਾ ਅੱਛਾ, ਤੇ ਵੀਰ ਕਿੱਥੇ ਗਿਆ ਵਾ?
ਪਤਾ ਨਹੀਂ, ਉਹ ਵੀ ਕਿਤੇ ਬਾਹਰ ਹੀ ਗਈ ਉਹ।
ਅੱਛਾ ਅੱਛਾ, ਦੱਸ ਦਿਓ, ਠੀਕ ਆ, ਪੁੱਛਣਗੇ ਤੇ।
ਮੈਂ ਦੱਸ ਦੂੰਗੀ, ਕੋਈ ਨਹੀਂ, ਮੈਂ ਡੈਡੀ ਨੂੰ ਵੀ ਦੱਸ ਦਿੰਦੀ ਆ।
ਆਹ ਚਲੋ ਮੈਂ ਲੈ ਕੇ ਆਉਣਾ ਫਿਰ ਹੈਂ।
ਹਾਂ, ਤੂੰ ਲੈ ਆ ਜਾ ਕੇ।
ਚੰਗਾ।
ਚੱਲ ਚੰਗਾ, ਸੈਰਸ ਲੈ ਆਊ ਜਾ ਕੇ, ਨਹੀਂ ਤੇ ਮੰਮੀ ਨੇ ਵੀ ਕਹਿਣਾ ਮੇਰੇ ਮਗਰ ਕੋਈ ਆਇਆ ਹੀ ਨਹੀਂ ਹੈਗਾ ਲੈਣ।
ਕੁੜੇ ਦਲਜੀਤ।
ਹਾਂਜੀ ਹਾਂਜੀ ਆਂਟੀ, ਸਤਿ ਸ਼੍ਰੀ ਅਕਾਲ ਆਂਟੀ।
ਸਤਿ ਸ਼੍ਰੀ ਅਕਾਲ, ਕੀ ਹਾਲ ਵਾ?
ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਮੈਂ ਤਾਂ ਠੀਕ ਠਾਕ ਆ।
ਆਜੋ ਆਜੋ, ਬਹਿ ਜਾਓ।
ਨਹੀਂ, ਬੈਠੀ ਸੀ ਤੇ ਤੇਰੀ ਮੰਮੀ ਆ ਗਈ ਹੈ ਨਾ?
ਨਹੀਂ ਨਹੀਂ, ਬਸ ਚੱਲਿਆ ਹੀ ਸਾਇਰਸ ਲੈਣ ਹੁਣ।
ਹੈਂ? ਨਹੀਂ, ਅਜੇ ਆਈ ਨਹੀਂ ਆ?
ਨਹੀਂ ਨਹੀਂ।
ਨਹੀਂ, ਓਦਾਂ ਗਈ ਚੰਗੀ ਭਲੀ ਆ ਘਰੋਂ, ਲੜ ਲੁੜ ਕੇ ਤੇ ਨਹੀਂ ਗਈ?
ਹਾਂਜੀ ਹਾਂਜੀ, ਨਹੀਂ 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 ਨਹੀਂ, ਲੜ ਕੇ ਨਹੀਂ ਗਏ।
ਨਹੀਂ, ਕਿੰਨੇ ਦਿਨ ਹੋ ਗਏ ਆ ਤੇ ਉਹ ਤਾਂ ਕਿਤੇ ਇੰਨਾ ਰਹੀ ਨਹੀਂ ਆ, ਤੇ ਇੰਨੇ ਦਿਨ ਕਿੱਦਾਂ ਕੱਢ ਲਏ ਉਹਨੇ?
ਕੀਤਾ ਹੀ ਫੋਨ, ਕਹਿੰਦੇ ਮੇਰਾ ਜੀ ਲੱਗ ਗਿਆ ਵਾ ਤੇ ਹੁਣ ਚੱਲ ਮੈਂ ਸਾਇਰਸ ਨੂੰ ਕਿਹਾ ਵੀ ਚੱਲ ਲੈ ਆ।
ਲੈ ਦੱਸ, ਜੀ ਲੱਗ ਗਿਆ ਵਾ। ਉਹ ਨਿਆਣੀ ਆ ਵੀ ਛੁੱਟੀਆਂ ਕੱਟਣ ਗਈ ਤੇ ਜੀ ਲੱਗ ਗਿਆ ਤੇ ਮੈਨੂੰ ਲੈਣ ਨਾ ਆਇਓ।
ਚਲੋ ਆਂਟੀ, ਦਿਲ ਕਰਦਾ ਹੀ ਆ।
ਨਹੀਂ, ਦਿਲ ਤੇ ਕਰਦਾ ਹੀ ਆ, ਪਰ ਮੈਨੂੰ ਲੱਗਦਾ ਵੀ ਘਰ 'ਚ ਕੋਈ ਗੱਲ ਹੋਈ ਆ।
ਨਹੀਂ ਨਹੀਂ, ਗੱਲ ਕੀ ਹੋਣੀ ਆਂਟੀ।
ਹਾਂ, ਚੱਲ ਕੋਈ ਨਹੀਂ ਆ, ਤੂੰ ਵੀ ਚਾਰ ਦਿਨ ਸੌਖੇ ਕੱਢ ਲਏ ਜੇ ਗਈ ਸੀ ਤੇ ਹੈਂ, ਤੂੰ ਵੀ ਆਪਣੀ ਜ਼ਿੰਦਗੀ ਜੀ ਲਈ ਆ।
ਹਾਂ,
ਘਰ ਆ ਗਈ ਤੇ ਫੇਰ ਉਹੀ ਆ ਸਭ ਕੁਛ ਹੈ, ਆਹ ਨੀ ਕਰ ਤੇ ਉਹ ਨਾ ਬਣਾ ਤੇ ਆਹ ਨਾ ਖਾ ਤੇ ਆਹ ਨਾ ਪਾ, ਇਹੋ ਕੁਛ ਹੀ ਕਰਨਾ ਉਹਨੇ।
ਇਹ ਤਾਂ ਹੈਗਾ ਆਂਟੀ।
ਉਹਨੂੰ ਤੇ ਨਾ ਬਸ ਹੰਕਾਰ ਨੇ ਖਾ ਲਿਆ ਤੇ ਮੈਂ ਸੱਸ ਵਾਂ, ਮੇਰਾ ਸਭ ਕੁਛ ਆ, ਮੈਂ ਹੀ ਬਣਾਇਆ ਵਾਂ ਤੇ ਇਹ ਨੂੰਹ ਆ, ਤੈਨੂੰ ਮੈਂ ਨੂੰਹ ਹੀ ਬਣਾ ਕੇ ਰੱਖਣਾ ਵਾ, ਧੀ ਨਹੀਂ ਬਣਾਉਣਾ।
ਸਹੀ ਗੱਲ ਆ।
ਤੇ ਚੱਲ ਪੁੱਤ।
ਚਲੋ ਮੈਨੂੰ ਇਹ ਚਾਰ ਦਿਨ ਗਏ ਆ, ਕੀ ਪਤਾ ਸੁਧਰ ਹੀ ਜਾਣ।
ਹਾਂ, ਨਹੀਂ ਨਾ, ਉਹ ਨਹੀਂ ਸੁਧਰ ਕੇ ਆਈ। ਜੇ ਸੁਧਰੀ ਹੁੰਦੀ ਨਾ ਤਾਂ ਉਹਨੇ ਅਗਲੇ ਦਿਨ ਹੀ ਆ ਜਾਣਾ ਸੀਗਾ। ਉਹਦੀ ਖੁੰਬ ਉੱਥੇ ਹੀ ਆ।
ਇਹ ਤਾਂ ਗੱਲ ਤੁਹਾਡੀ ਠੀਕ ਆ ਵੈਸੇ।
ਨਾ ਹੁਣ ਕਿੰਨੇ ਲੈਣ ਜਾਣਾ ਉਹਨੂੰ?
ਨਹੀਂ, ਸੈਰਸ ਚੱਲਿਆ ਲੈਣ ਹੁਣ ਤੇ।
ਅੱਛਾ ਅੱਛਾ, ਕੀਤਾ ਫੋਨ ਉਹਨੂੰ?
ਹਾਂਜੀ ਹਾਂਜੀ।
ਅੱਛਾ, ਤੇ ਆਂਦੀ ਆ ਜਾਓ ਲੈਣ?
ਨਹੀਂ ਨਹੀਂ, ਉਹਨਾਂ ਨੇ ਤੇ ਨਹੀਂ ਕਿਹਾ ਸੀ, ਕਿਹਾ ਚੱਲ ਅਸੀਂ ਲੈ ਆਈਏ ਉਹਨੇ ਜਾ ਕੇ।
ਹੂੰ। ਅੱਛਾ, ਉਹਨੂੰ ਪਤਾ ਹੀ ਨਹੀਂ ਮੈਂ ਲੈਣ ਆਉਣ ਲੱਗਾ ਵਾ।
ਨਹੀਂ ਨਹੀਂ।
ਅੱਛਾ, ਨਹੀਂ ਭਾਵੇਂ ਫੇਰ ਨਾ ਆਵੇ ਨਾਲ ਫਿਰ।
ਨਹੀਂ ਨਹੀਂ, ਆਉਣਗੇ।
ਹਾਂ, ਦੱਸ, ਚੱਲ ਜੇ ਗਈ ਸੀ ਤੇ ਰਹਿਣ ਦਿੰਦੇ ਹੋਰ ਚਾਰ ਦਿਨ, ਤੇ ਸਾਇਰਸ ਨੂੰ ਕਾਹਤੋਂ ਤੋਰਦਾ ਤੂੰ ਲੈਣ ਵਾਸਤੇ?
ਫਿਰ ਆਂਟੀ ਏਦਾਂ ਤੁਹਾਨੂੰ ਪਤਾ ਚੰਗੇ ਨਹੀਂ ਲੱਗੀਦਾ, ਕਿਸੇ ਨੇ ਕਹਿਣਾ ਮਗਰ ਕੋਈ ਆਇਆ ਹੀ ਨਹੀਂ ਲੈਣ। ਏਦਾਂ ਮਾਮਾ ਮਾਮੀ ਕੀ ਸੋਚਣਗੇ।
ਲੈ, ਉਹ ਕਿਹੜੀ ਸੱਜ ਵਿਆਹੀ ਆ ਹੈ ਵੀ ਉਹਦੇ ਮਗਰ ਨਹੀਂ ਆਇਆ ਕੋਈ? ਆਪਣੇ ਗਈ ਸੀ ਮਰਜ਼ੀ ਨਾਲ ਤੇ ਆਪਣੀ ਮਰਜ਼ੀ ਨਾਲ ਆ ਜਾਂਦੀ, ਉੱਥੇ ਕਿਹੜੀ ਵੱਡੀ ਗੱਲ ਸੀਗੀ? ਮੈਂ ਤੇ ਆਖਿਆ ਵੀ ਚੱਲ ਆ ਗਈ ਹੋਣੀ ਆ ਤੇ ਚਾਰ ਬਾਰ ਗੱਲਾਂ ਬਾਤ ਸੁਣ ਕੇ ਆਉਣੀ ਆ।
ਚੱਲ ਕੋਈ ਨਹੀਂ, ਆ ਹੀ ਜਾਣਾ ਵਾ, ਕਰ ਲਿਓ ਗੱਲਾਂ ਆਣ ਕੇ ਤੁਸੀਂ ਉਹਨਾਂ ਨਾਲ।
ਚੱਲ ਕੋਈ ਨਹੀਂ, ਉਹਦੇ ਨਾਲ ਕਾਹਦੀਆਂ।
ਚੱਲ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਂਦੀ ਆ।
ਆ ਨਹੀਂ ਨਹੀਂ, ਚਾਹ ਨਹੀਂ।
ਨਹੀਂ ਨਹੀਂ, ਤੁਸੀਂ ਜਦੋਂ ਆਉਂਦੇ ਚਾਹ ਨਹੀਂ ਪੀ ਕੇ ਜਾਂਦੇ, ਏਦਾਂ ਹੀ ਚੱਲ ਜਾਂਦੇ ਆ।
ਨਹੀਂ, ਮੈਂ ਚਾਹ ਪੀ ਕੇ ਨਾ ਹੁਣੇ ਕੱਪ ਰੱਖ ਕੇ ਆਈ ਆ, ਮੈਂ ਨਹੀਂ ਪੀਣੀ ਚਾਹ। ਮੈਂ ਨਾ ਹੁਣ ਆਊਗੀ ਜੀਵਨ ਤੇ ਫੇਰ ਆਊਂਗੀ, ਫੇਰ ਚਾਹ ਪੀ ਕੇ ਜਾਊਂਗੀ।
ਚਲੋ ਠੀਕ ਆ। ਚਲੋ ਠੀਕ ਆ।
ਚੱਲ ਚੰਗਾ ਫਿਰ ਹੈਂ।
ਚਲੋ ਚੰਗਾ ਆਂਟੀ।
ਚੰਗਾ।
ਲੈ ਦੱਸ, ਜਿਹੜੀ ਜੀਵਨ ਵਾ ਇਹ ਕੰਮ ਕਰਦੀ ਚੰਗੀ ਲੱਗਦੀ ਆ? ਹੈ ਇਹ ਜਾ ਕੇ ਤੇ ਪੇਕੇ ਰਹਿ ਪਈ। ਜੇ ਨੌਂ ਧੀਆਂ ਨਾਲ ਗੁੱਸੇ ਹੋ ਜੇ ਤੇ ਪੇਕੇ ਚੱਲ ਜਾਈਦਾ ਵਾ। ਆਪਣੀ ਹਿਸਾਬ ਘਟਾਈ ਇਹਨੇ, ਇਹਨੂੰ ਇਹ ਕੰਮ ਨਹੀਂ ਕਰਨਾ ਚਾਹੀਦਾ। ਉਹ ਤੇ ਵੇਖ ਆਰਾਮ ਨਾਲ ਕਿਹੜੀ ਚੌੜੀ ਹੋ ਕੇ ਬੈਠੀ ਆ, ਉਹਨੂੰ ਕੀ ਫਰਕ ਪੈਂਦਾ ਵਾ? ਆਉਂਦੀ ਆ ਤੇ ਆਏ, ਨਹੀਂ ਆਉਂਦੀ ਤੇ ਨਾ ਆਏ। ਨਾਲੇ ਸੱਸ ਵਾ, ਸੱਸ ਬਣ ਕੇ ਨਹੀਂ ਰਹਿੰਦੀ, ਹੋਰ ਛਾਲਾਂ ਮਾਰਦੀ ਤਾਂ ਨੂੰ। ਇਹ ਨਿਆਣੀ ਇਹੋ ਜਿਹੇ ਕੰਮ ਕਰਦੀ ਸੋਹਣੀ ਲੱਗਦੀ ਆ ਕੋਈ? ਹੁਣ ਲੈਣ ਗਿਆ ਵਾ, ਲੈ ਕੇ ਆਊਗਾ, ਪਰ ਆਕੜ ਵੇਖ ਲੈ ਕਿੱਡੀ ਆ, ਵੀ ਟੌਰ ਕਿੱਡਾ ਰੱਖਿਆ ਵਾ, ਮੈਂ ਨਹੀਂ ਆਉਣਾ। ਹੈਂ, ਲੈਣ ਆਊਗਾ ਤੇ ਆਉਣਾ ਵਾ। ਦੱਸਦੀ ਨਹੀਂ, ਇਹ ਵੀ ਬੜੀ ਮੀਣੀ ਆ ਦਲਜੀਤ। ਗੱਲ ਤੇ ਜ਼ਰੂਰ ਕੋਈ ਹੋਈ ਆ ਜਿਹੜਾ ਉਹ ਇੰਨੇ ਟੌਰ 'ਚ ਰਹਿਣ ਡਈ ਆ। ਚੱਲ ਕੋਈ ਗੱਲ ਨਹੀਂ ਆ, ਉਹਦੀ ਕਿਹੜੀ ਜ਼ਬਾਨ ਰਹਿਣੀ ਆ, ਉਹਨੇ ਵੀ ਆਨੇ ਬਹਾਨੇ ਗੱਲ ਕਰ ਹੀ ਦੇਣੀ ਆ। ਲੈਣ ਗਿਆ ਮੁੰਡਾ, ਵੇਖੋ ਅੱਜ ਆਉਂਦਾ ਵਾ ਕਿ ਕੱਲ ਆਉਂਦਾ ਲੈ ਕੇ। ਕੋਈ ਨਹੀਂ, ਫੇਰ ਆ ਜਾਂਗੇ ਕਿਸੇ ਦਿਨ, ਲੈ ਜਾਂਗੇ ਪਤਾ, ਨਾਲੇ ਪੁੱਛ ਲਾਂਗੇ ਵੀ ਕਿਉਂ ਗਈ ਸੀਗੀ। ਦੱਸ ਹੀ ਦੇਣਾ ਹੁਣ ਤੈਨੇ ਤੱਤੇ ਤੱਤੇ ਘਾਹ। ਚੱਲ ਮਨਾ ਚੱਲੀਏ।
ਸ਼ਰਨ, ਕੀ ਕਰਨ ਡੇ ਜੇ?
ਹੂੰ। ਕੁਛ ਨਹੀਂ ਕਰਨਾ ਕਿ ਪੱਠੇ ਪਾਉਣ ਲੱਗਾ ਸੀ।
ਮੈਂ ਨਾ ਸੈਰਸ ਨੂੰ ਭੇਜਤਾ ਜੇ ਮੰਮੀ ਨੂੰ ਲੈਣ ਵਾਸਤੇ।
ਭੇਜ ਵੀ ਦਿੱਤਾ ਵਾ?
ਹਾਂ।
ਤੇ ਮੰਮੀ ਦਾ ਫੋਨ ਆਇਆ ਸੀ?
ਮੰਮੀ ਦਾ ਫੋਨ ਕਦੋਂ ਆਇਆ ਸੀ?
ਹਾਂ।
ਮੰਮੀ ਨੂੰ ਤੇ ਮੈਂ ਫੋਨ ਕੀਤਾ ਸੀ।
ਹਾਂ।
ਤੇ ਅੱਗੋਂ ਤੇ ਮੈਨੂੰ ਗੱਲਾਂ ਇੰਨੀਆਂ ਕੀਤੀਆਂ ਮੰਮੀ ਨੇ।
ਕੀ ਆਂਦੇ?
ਅੱਜ ਤੈਨੂੰ ਕਿੱਥੋਂ ਮੇਰਾ ਚੇਤਾ ਆ ਗਿਆ? ਮੇਰਾ ਮੁੰਡਾ ਫੋਨ ਕਰੇ ਮੈਨੂੰ ਕਰਨਾ ਤੇ ਤੂੰ ਨੀ ਮੈਨੂੰ ਫੋਨ ਕਰਨਾ।
ਹੂੰ। ਹੂੰ। ਤੇ ਤੂੰ ਸੈਰਸ ਨੂੰ ਕਿਉਂ ਭੇਜਤਾ ਕੀਤਾ ਈ, ਜੇ ਮਾਤਾ ਆਉਣੀ ਨਹੀਂ ਚਾਹੁੰਦੀ ਤੇ?
ਤੇ ਯਾਰ ਮਾਮਾ ਮਾਮੀ ਨੇ ਕਹਿਣਾ ਕਿੰਨੇ ਦਿਨ ਹੋ ਗਏ ਤੇ ਮਗਰ ਕੋਈ ਆਇਆ ਹੀ ਨਹੀਂ ਆ।
ਮਗਰ ਦੀ ਗੱਲ ਨਹੀਂ, ਮਾਤਾ ਨੂੰ ਚਾਅ ਤਾਂ ਲਾਹਣ ਦੇਣਾ ਹਜੇ।
ਨਹੀਂ, ਮੈਂ ਭੇਜਤਾ, ਮੈਂ ਕਿਹਾ ਜਾ ਤੂੰ ਲੈ ਆ, ਫੋਨ ਨਾ ਕਰੀ, ਤੂੰ ਦੱਸੀ ਨਾ ਵੀ ਮੈਂ ਲੈਣ ਆਉਣ ਲੱਗਾ।
ਹੂੰ। ਮੈਨੂੰ ਤਾਂ ਲੱਗਦਾ ਤੂੰ ਵੀ ਉਧਰ ਹੀ ਆ।
ਆਹੋ, ਇਹੀ ਸਮਝ ਲਓ।
ਹਾਂ। ਚਲੋ ਹੁਣ ਗਿਆ ਵਾ?
ਆਹੋ, ਚੱਲ ਗਿਆ ਵਾ।
ਤੇ ਮੋੜ ਆਊਗਾ ਕਿ ਰਹਿਣਾ ਇੰਨੇ ਵਿੱਚ?
ਨਹੀਂ ਨਹੀਂ, ਕਹਿੰਦਾ ਮੈਂ ਲੈ ਕੇ ਆ ਜਾਣਾ ਵਾ ਤੇ ਦੱਸ ਦਿਓ ਤੁਹਾਡੇ।
ਅੱਛਾ। ਤੇ ਸ਼ਾਮਾਂ ਪਈਆਂ, ਸਵੇਰੇ ਚੱਲ ਜਾਂਦਾ, ਹੁਣ ਕੀ ਹੋਇਆ ਅੱਜ?
ਮੈਂ ਕਿਹਾ ਚੱਲ ਜਾ ਤੂੰ ਲੈ ਆ।
ਚੱਲ ਕੋਈ ਨਹੀਂ, ਜੇ ਚੱਲ ਗਿਆ ਤੇ ਕੋਈ ਗੱਲ ਨਹੀਂ।
ਪ੍ਰਭ ਆਂਟੀ ਵੀ ਆਈ ਸੀ ਅੱਜ।
ਅੱਛਾ, ਉਹ ਕੀ ਆਂਦੇ?
ਕਹਿੰਦੇ ਉਹਨੂੰ ਕੋਈ ਲੜ ਲੁੜ ਕੇ ਤੇ ਨਹੀਂ ਗਈ ਕਿਤੇ? ਮੈਂ ਕਿਹਾ ਨਹੀਂ ਨਹੀਂ, ਓਦਾਂ ਹੀ ਗਏ, ਉਹਨਾਂ ਦਾ ਦਿਲ ਕਰਦਾ ਸੀ ਤੇ ਚਲੇ ਗਏ।
ਬਿੜਕਾਂ ਲਿਆਂਦੇ ਆ।
ਆਹੋ।
ਪਰ ਦੱਸਿਆ ਤਾਂ ਨਹੀਂ ਕੁਛ ਤੂੰ?
ਨਹੀਂ ਨਹੀਂ, ਮੈਂ ਨਹੀਂ ਦੱਸਿਆ।
ਚੱਲ ਕੋਈ ਗੱਲ ਨਹੀਂ ਆ, ਆ ਜਾਂਦੇ ਆ ਫਿਰ ਲੈ ਕੇ। ਆਹ।
ਚਲੋ ਠੀਕ ਆ, ਕਰੋ ਕੰਮ ਫਿਰ ਤੁਸੀਂ।
ਚੱਲ ਠੀਕ ਆ।
ਮੈਂ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਤੁਹਾਡੀ ਭੈਣ ਸਿਆਣੀ ਬਿਆਣੀ ਹੋਈ ਆ, ਉਹਨੂੰ ਹੁਣ ਅਕਲ ਦਾ ਘਾਟਾ ਵਾ।
ਹਾਂਜੀ।
ਥੋੜਾ ਜਿਹਾ ਸਮਝਾਓ ਉਹਨੂੰ ਵੀ ਜੇ ਆਈ ਆ ਚਾਰ ਦਿਨ ਨਾ ਤੇ ਬੰਦਿਆਂ ਵਾਂਗੂ ਰਹਿ।
ਉਹ ਰਮਨ, ਤੂੰ ਤੇ ਉਹਦੇ ਮਗਰ ਹੱਥ ਧੋ ਕੇ ਪੈ ਗਈ ਆ।
ਹੱਥ ਧੋ ਕੇ ਕੀ ਪੈਣਾ ਵਾ?
ਹਾਂ।
ਮੈਨੂੰ ਵੀ ਪਤਾ ਵਾ ਵੀ ਉਹ ਆਈ ਆ, ਚਾਹ ਪਾਣੀ ਰੋਟੀ ਪਾਣੀ ਮੈਂ ਟਾਈਮ ਨਾਲ ਦਿੰਦੀ ਆ। ਕੱਲ ਕੀ ਹੋਇਆ ਵੀ ਉੱਠ ਕੇ ਗਈ, ਚੁੱਪ ਕਰਕੇ ਦੁੱਧ ਪਾਇਆ, ਲਾਚੀਆਂ ਕੁੱਟੀਆਂ ਤੇ ਦੁੱਧ ਗਰਮ ਕਰ ਲਿਆ।
ਅੱਛਾ।
ਮੈਂ ਇੱਥੇ ਬੈਠੀ ਹਾਂ, ਜੇ ਤੂੰ ਦੁੱਧ ਗਰਮ ਕਰ ਹੀ ਲਿਆ ਵਾ ਤੇ ਦੋ ਕੱਪ ਕਰ ਲਾ, ਮੇਰੀਆਂ ਕਿਹੜੀਆਂ ਦਾੜਾਂ ਦੁਖਦੀਆਂ ਵਾ। ਲਾਗੇ ਮੇਰੇ ਲਿਆ ਕੇ ਕੁਰਸੀ ਡਾਹ ਕੇ ਨਾ ਦੁੱਧ ਪੀਣ ਲੱਗ ਪਈ। ਤੇ ਮੈਂ ਕਿਹਾ ਭੈਣ ਜੀ ਚਾਹ ਬਣਾਈ ਆ। ਆਹੋ, ਚਾਹ ਕਿਉਂ ਬਣਾਉਣੀ ਆਂਦੀ, ਸੜੀ ਚਾਹ ਤੂੰ ਪਿਆਲਦੀ ਆ, ਮੈਂ ਤਾਂ ਦੁੱਧ ਗਰਮ ਕੀਤਾ ਵਾ, ਦੁੱਧ ਪੀਣ ਡਈ ਆ। ਤੇ ਮੈਂ ਕਿਹਾ ਜੇ ਪੀਣ ਡਈ ਆ ਤੇ ਦੋ ਕੱਪ ਕਰ ਲੈਂਦੀ। ਇਹ ਮੈਨੂੰ ਕੀ ਪਤਾ ਤੂੰ ਪੀਣਾ ਕਿ ਨਹੀਂ ਪੀਣਾ, ਨਾਲੇ ਮੈਂ ਤਾਂ ਸੜ ਗਈ ਤੁਹਾਡੇ ਘਰ ਆਣ ਕੇ ਚਾਹ ਪੀ ਪੀ ਕੇ। ਉੱਥੇ ਦੁੱਧ ਹੀ ਪੀਂਦੀ ਹੁੰਦੀ ਆ, ਕਿੱਦਾਂ ਦੀਆਂ ਗੱਲਾਂ ਕਰਦੀ ਏ।
ਮੇਰੀ ਗੱਲ ਸੁਣ, ਜੇ ਉਹ ਡਈ ਸੀ ਗਰਮ ਕਰਨ ਜਾਂ ਚਾਹ ਬਣਾਉਂਦੀ ਸੀ ਤੇ ਤੂੰ ਹੀ ਆਵਾਜ਼ ਦੇ ਦਿੰਦੀ ਵੀ ਭੈਣ ਜੀ, ਜੇ ਤੁਸੀਂ ਆਪਣੇ ਹੱਥ ਤੇ ਡੇ ਤੇ ਮੇਰੇ ਹੱਥ ਤੇ ਬਣਾ ਲਿਓ।
ਮੈਂ ਤੇ ਇਹੋ ਵੇਖਿਆ ਵੀ ਇਹਦਾ ਦਿਮਾਗ ਕਿੰਨਾ ਕੁ ਕੰਮ ਕਰਦਾ ਵਾ, ਭਲਾ ਮੇਰੇ ਵਾਸਤੇ ਲੈ ਕੇ ਆਉਂਦੀ ਆ।
ਤੂੰ ਦਿਮਾਗ ਹੀ ਉਹਦੇ ਚੈੱਕ ਕਰਦੀ ਰਿਹਾ ਕਰ।
ਤੁਸੀਂ ਤੁਹਾਨੂੰ ਗਲਤ ਕਿਉਂ ਹੀ ਨਾ ਵੀ ਉਹ ਗਲਤ ਵਾ।
ਜਦੋਂ ਉਹ ਡਈ ਸੀ ਉੱਥੇ ਆਵਾਜ਼ ਆਉਂਦੀ ਸੀ, ਤੂੰ ਇੱਕ ਵਾਰੀ ਪੁੱਛਦੀ ਤੇ ਸਹੀ ਵੀ ਭੈਣ ਜੀ ਕੀ ਕਰਨ ਡੇ ਜੀ, ਤੇ ਉਹਨੇ ਆਪੇ ਦੱਸ ਦੇਣਾ ਮੈਂ ਚਾਹ ਬਣਾਉਣ ਡਈ ਜਾਂ ਦੁੱਧ ਗਰਮ ਕਰਨ ਡਈ।
ਤੇ ਉਹਨੂੰ ਕਿਹੜੀਆਂ ਐਨਕਾਂ ਲੱਗੀਆਂ ਸੀ ਵੀ ਉਹਨੂੰ ਮੈਂ ਬੈਠੀ ਲੱਭਦੀ ਨਹੀਂ ਹਾਂ। ਜੇ ਉਹ ਆਪਣੇ ਵਾਸਤੇ ਗਰਮ ਕਰ ਸਕਦੀ ਹੈ ਨਾ, ਮੇਰੇ ਵਾਸਤੇ ਵੀ ਕਰ ਸਕਦੀ ਸੀ। ਹਾਂ, ਪੋਚੇ ਜੇ ਨਾ ਪਾਇਆ ਕਰੋ ਨਾ, ਮੈਨੂੰ ਚੰਗੇ ਹੀ ਲੱਗਦੇ ਆ।
ਰਮਨ, ਜੇ ਉਹ ਦੋ ਚਾਰ ਦਿਨ ਰਹਿਣ ਆ ਗਈ ਆ ਤੇ ਤੂੰ ਤੇ ਹੱਥ ਧੋ ਕੇ ਉਹਦੇ ਪਿੱਛੇ ਪੈ ਗਈ ਆ, ਜਦੋਂ ਨਹੀਂ ਉਦੋਂ ਹੀ ਮਗਰ ਤੁਹਾਡੀ ਭੈਣ ਇਦਾਂ ਕਰਦੀ ਜੇ ਇਦਾਂ ਕਰਦੀ ਜੇ ਦੱਸ ਹੁਣ।
ਤੇ ਜੇ ਉਹ ਕਰਦੀ ਆ ਨਾ ਤੇ ਮੈਂ ਫੇਰ ਹੀ ਕਹਿੰਦੀ ਆ, ਗਾੜੀਆਂ ਮੈਨੂੰ ਡਰਾਵੇ ਦਿੰਦੀ ਸੀ ਵੀ ਇੱਥੇ ਮੇਰਾ ਘਰ ਵਿੱਚ ਵੀ ਅੱਧ ਵਾ ਤੇ ਪੈਲੀ ਵਿੱਚ ਵੀ ਅੱਧ ਵਾ, ਜੇ ਮੈਂ ਚਾਹਾਂ ਤਾਂ ਹੁਣ ਖੜ ਸਕਦੀ ਆ।
ਹੈਂ।
ਮੈਂ ਤਾਂ ਫਿਰ ਕਹਿਤਾ ਸੀ ਵੀ ਖੜਨਾ ਤੇ ਲੈ ਜਾ, ਫਿਰ ਸਾਰੀ ਉਮਰ ਨਾ ਪੇਕਿਆਂ ਵੱਲ ਨਾ ਵੇਖੀ, ਨਾ ਤੈਨੂੰ ਹੋਊਗਾ ਵੀ ਪੇਕਿਆਂ ਤੋਂ ਕਿਸੇ ਨੇ ਆਉਣਾ ਵਾ ਤੇ ਨਾ ਸਾਨੂੰ ਹੀ ਹੋਊਗਾ ਵੀ ਅਸੀਂ ਕੋਈ ਲੋਹੜੀ ਲੈ ਕੇ ਜਾਂ ਦੀਵਾਲੀ ਲੈ ਕੇ ਤੇਰੇ ਕੋਲ ਆਉਣਾ ਵਾ, ਕੰਮ ਮੁੱਕ ਜੂਗਾ। ਇਹ ਕੰਮ ਤੇ ਮੈਂ ਕਿਹਾ ਪਹਿਲਾਂ ਤੇਰੇ ਮੂੰਹ ਤੋਂ ਝਾਕਣ ਡਏ ਆ ਵੀ ਤੂੰ ਇਹ ਕੰਮ ਕਰਨੇ ਆ। ਤੇ ਰਹੀ ਗੱਲ ਇਹਦੇ ਸਹੁਰਿਆਂ ਦੀ, ਜਿੰਨੀ ਕਿ ਸੱਸ ਨਾਲ ਲਾ ਕੇ ਖਾਂਦੀ ਸੀ ਨਾ, ਉਹ ਵੀ ਮੈਨੂੰ ਸਾਰਾ ਪਤਾ ਵਾ ਵੀ ਉੱਥੇ ਕੀ ਕਰਦੀ ਰਹੀ ਆ। ਹੁਣ ਕਿੰਨੇ ਦਿਨ ਹੋ ਗਏ ਆਈ ਨੂੰ, ਕਿਤੇ ਨਹੁੰ ਦਾ ਫੋਨ ਨਹੀਂ ਆਇਆ ਮਗਰ ਵੀ ਹੈਗੀ ਆ ਕਿ ਨਹੀਂ। ਜੇ ਉਹਦੇ ਨਾਲ ਚੰਗੀ ਰਹਿੰਦੀ ਉਹ ਫੋਨ ਨਾ ਕਰਦੀ ਕਿਤੇ। ਕਿਸ ਜੀ ਦਾ ਨਹੁੰ ਦਾ ਤੇ ਛੱਡੋ, ਨਾ ਕਿਤੇ ਪੁੱਤ ਦਾ ਆਇਆ, ਨਾ ਕਿਤੇ ਘਰ ਵਾਲੇ ਦਾ ਆਇਆ ਵੀ ਕਦੋਂ ਆਉਣਾ ਵਾ, ਕਿੰਨੇ ਦਿਨ ਹੋ ਗਏ ਤੈਨੂੰ।
ਰਮਨ, ਤੂੰ ਉਹਦੀ ਨਹੁੰ ਦੀ ਸਿਫਤ ਕਰੀ ਜਾਂਦੀ ਆ ਸਿਫਤਾਂ, ਤੈਨੂੰ ਪਤਾ ਵਾ ਵੀ ਉਹ ਕਿੱਦਾਂ ਦੀ ਆ? ਜ਼ਬਾਨ ਉਹਦੀ ਵੀ ਬਥੇਰੀ ਆ।
ਮੈਨੂੰ ਸਾਰਾ ਪਤਾ ਵਾ, ਜ਼ਬਾਨ ਜਿਹੜੀ ਹੈ ਨਾ ਵੱਡੀ ਕਰਨੀ ਆਪਣੇ ਹੱਥ ਵੱਸ ਹੁੰਦੀ ਆ। ਜੇ ਇੱਥੇ ਆਣ ਕੇ ਭਲੀ ਨਹੀਂ ਗੁਜ਼ਾਰਦੀ ਤਾਂ ਉੱਥੇ ਕਿੱਥੋਂ ਗੁਜ਼ਾਰਦੀ ਹੋਣੀ ਆ?
ਤੇ ਕੀ ਉਹਨੇ ਡਾਂਗ ਫੜੀ ਉਹਨਾਂ ਦੇ ਦੁਆਲੇ?
ਇੱਥੇ ਕਦੀ ਇੱਥੇ ਮੈਂ ਫਲਾਣੀ ਫੋਟੋ ਲੱਗੀ ਸੀ ਬੀਬੀ ਪਾਪੇ ਦੀ, ਉਹ ਕਿੱਥੇ ਗਈ ਆ? ਫਲਾਣੀ ਫੋਟੋ ਲੱਗੀ ਸੀ, ਉਹ ਕਿੱਥੇ ਗਈ ਆ? ਮੇਰਾ ਹੁਣ ਘਰ ਬਾਹਰ ਵਾ, ਮੈਂ ਜਿੱਥੇ ਮਰਜ਼ੀ ਰੱਖਾਂ, ਜਿੱਥੇ ਮਰਜ਼ੀ ਟੱਕਾ। ਇਹ ਕੌਣ ਹੁੰਦੀ ਮੈਨੂੰ ਪੁੱਛਣ ਵਾਲੀ?
ਨਹੀਂ, ਤੂੰ ਦੱਸ ਦਿੰਦੀ ਪਿਆ ਵੇਖਾਂ ਅੰਦਰ ਟੰਗੀਆਂ।
ਟੰਗੀਆਂ, ਇਹ ਕਿ ਨੁਕਤਾਚੀਨੀ ਕਰਦੀ ਆ, ਤਾਂ ਕਰਕੇ ਮੈਨੂੰ ਗੁੱਸਾ ਚੜਦਾ ਵਾ। ਮੈਂ ਘਰ ਵਾਲੀ ਬਾਨਾ ਹੀ ਨਹੀਂਗਾ, ਸਿਆਣੀ ਬਿਆਣੀ ਮੈਂ ਹੋਈ ਆ, ਕਿੱਦਾਂ ਗੱਲਾਂ ਕਰਦੀ ਆ। ਅੱਜ ਮੁੰਡਾ ਵਿਆਹਾਂ ਨੌ ਘਰ ਆ ਜਾਂਦੀ ਆ, ਇਹ ਗੱਲਾਂ ਕਰਨੋਂ ਨਹੀਂ ਹਟਦੀ। ਅੱਜ ਤੇ ਮੈਂ ਕੱਲੀ ਆ, ਕੋਈ ਗੱਲ ਨਹੀਂ, ਮੈਂ ਸੁਣ ਲਈਆਂ, ਕੱਲ ਨੂੰ ਮੇਰੀ ਵੀ ਨਹੁੰ ਆਉਣੀ ਆ। ਮੈਂ ਉਹਦੇ ਹੁੰਦਿਆਂ ਨਾ ਕੁੱਤੇ ਖਾਣੀ ਨੀ ਇਹਦੇ ਕੋਲ ਕਰਾਉਣੀ ਵੀ ਆਣ ਕੇ ਗੱਲਾਂ ਕਰ ਜਿਆ ਕਰੇ ਤੇ ਮੈਂ ਸੁਣ ਲਈਆਂ ਇਹਦੀਆਂ।
ਮੇਰੀ ਗੱਲ ਸੁਣ, ਤੇ ਉਹਨੇ ਨਹੁੰ ਤੇਰੀ ਆਉਣ ਤੱਕ ਬੈਠੀ ਰਹਿਣਾ ਵਾ ਇੱਥੇ? ਉਹਨੇ ਚਲੇ ਹੀ ਜਾਣਾ ਆਪਣੇ ਘਰ।
ਘਰ ਚਲ ਜਾਣਾ, ਫੇਰ ਆ ਜੂਗੀ। ਅੱਗੇ ਕਿਹੜਾ ਬੜੀ ਛੇਂ ਛਮਾਈ ਆਉਂਦੀ ਆ। ਜਦੋਂ ਕਿਤੇ ਉੱਥੇ ਘਰ ਵਾਲੇ ਨਾਲ ਯੁੱਧ ਹੁੰਦਾ ਵਾ ਜਾਂ ਨਹੁੰ ਨਾ ਹੁੰਦਾ ਤੇ ਮੂੰਹ ਚੁੱਕਦੀ ਤੇ ਐਨੂੰ ਆ ਜਾਂਦੀ ਆ। ਜੇ ਇੱਥੇ ਆਉਂਦੀ ਤੇ ਚੁੱਪ ਕਰਕੇ ਬਵੇ, ਇੱਥੇ ਉਹਦੇ ਨਾਲ ਵੀ ਵੱਧ ਕਰਦੀ ਆ।
ਘਰ ਵਾਲਾ ਬਥੇਰਾ ਚਵਲਾ ਵਾ ਉਹਦਾ।
ਪ੍ਰਾਹੁਣਾ ਨੀਗਾ ਚਵਲ, ਤੁਹਾਡੀ ਭੈਣ ਹੀ ਚਵਲ ਵਾ। ਇਹੋ ਜਿਹੇ ਕੰਮ ਉੱਥੇ ਕਰਦੀ ਹੋਣੀ ਆ, ਉਹਨਾਂ ਹੱਥ ਜੋੜ ਕੇ ਕੱਢੀ ਹੋਣੀ ਆ ਵੀ ਜਿਹੜੇ ਚਾਰ ਦਿਨ ਸੌਖੇ ਲੰਘਦੇ ਉਹੀ ਸਹੀ।
ਮੇਰੀ ਗੱਲ ਸੁਣ, ਉਹਨੇ ਨਿਆਣੇ ਜੰਮ ਕੇ ਜਵਾਨ ਕੀਤੇ ਆ ਤੇ ਉਹਨੇ ਇਦਾਂ ਹੀ ਕਰ ਛੱਡੇ ਆ?
ਏਦਾਂ ਹੀ ਕਰ ਛੱਡੇ ਆ। ਮੈਂ ਭਲਾ ਇਹਨੂੰ ਜਾਣਦੀ ਨੀ ਗੀ ਤੇ ਜੇ ਦਿਨ
ਹੁਣ ਨਹੁੰ ਆ ਗਈ ਆ ਤੇ ਹੁਣ ਉਹ ਡੈਪੀ ਆਣ ਕੇ ਗੱਲਾਂ ਕਰਨ। ਅਕਸਰ ਘਰ ਬਾਰ ਉਹਨੇ ਬਣਾਇਆ ਸੀ, ਸਾਰੇ ਕੰਮ ਕੀਤਾ ਸੀ ਉਹਨੇ।
ਕੀ ਬਣਾਇਆ ਘਰ ਬਾਰ, ਬਣੇ ਬਣਾਏ ਤੇ ਆਣ ਕੇ ਬਹਿ ਗਈ, ਤਾਂ ਗੱਲਾਂ ਆਉਂਦੀਆਂ ਵਾ।
ਨਾਲੇ ਜਿੰਨੀ ਕੁ ਉੱਥੇ ਲਾ ਕੇ ਖਾਂਦੀ ਹੁੰਦੀ ਸੀ ਨਾ, ਮੈਨੂੰ ਸਾਰਾ ਪਤਾ ਵਾ। ਤੀਜੇ ਦਿਨ ਝੋਲਾ ਚੁੱਕਦੀ ਹੁੰਦੀ ਤੇ ਚੱਲ ਇੱਥੇ, ਤੀਜੇ ਦਿਨ ਝੋਲਾ ਚੁੱਕਣਾ ਚੱਲ ਇੱਥੇ। ਹੁਣ ਨੂੰਹ ਆਈ ਆ, ਹੁਣ ਹੀ ਆਦਤਾਂ ਬਦਲਾ ਲਏ ਆਪਣੀਆਂ। ਆਪਣੀ ਇੱਜ਼ਤ ਕਰਾਉਣੀ ਆਪਣੇ ਹੱਥ ਵੱਸ ਹੁੰਦੀ ਆ। ਉੱਥੇ ਵੀ ਗਿੱਠ ਲੰਮੀ ਜ਼ਬਾਨ ਛੱਡਦੀ ਹੋਣੀ ਆ, ਜਿੰਨੀ ਮੇਰੇ ਨਾਲ ਛੱਡਦੀ ਇੱਥੇ।
ਪਰ ਰਮਨ, ਗੱਲ ਏਦਾਂ ਵੀ ਨੂੰਹ ਪੁੱਤ ਨੇ ਇਹਨੇ ਕਰਤਾ ਵਾ ਵਾਧੂ।
ਆਪ ਹੋਈ ਆ।
ਆਪ ਕਿਉਂ ਹੋਈ ਆ?
ਆਪਣਾ ਇੱਜ਼ਤ ਮਾਣ ਆਪ ਵਧਾਈਦਾ ਤੇ ਆਪ ਹੀ ਘਟਾਈਦਾ ਵਾ। ਜੀ ਜੀ ਕਰੀ ਜਾਵੇ, ਪੁੱਤ ਕੋਈ ਗੱਲ ਨਹੀਂ, ਆਹ ਬਣਾ ਲਾ, ਆਹ ਕਰ ਲਾ। ਉਹ ਸ਼ਦੈਨ ਤਾਂ ਨਹੀਂ ਗੀ, ਉਹਦਾ ਵੀ ਹੁਣ ਘਰ ਵਾ। ਤੇ ਜਦੋਂ ਆਪਣੀਆਂ ਅੰਤਰੀਆਂ ਚੌਧਰ ਝਾੜਨੀ ਆ ਵੀ ਮੈਂ ਇਦਾਂ ਵਾਂ, ਅੱਜ ਆਹ ਨਾ ਬਣਾਵੀਂ ਤੇ ਆਹ ਬਣਾਵੀਂ, ਆਹ ਨਾ ਕਰੀ ਤੇ ਆਹ ਕਰੀ, ਫਿਰ ਅਗਲੀ ਸੁਣਦੀ ਆ? ਅੱਜ ਕੱਲ੍ਹ ਦੀਆਂ ਕੁੜੀਆਂ ਨੀ ਸੁਣਦੀਆਂ ਗੱਲਾਂ।
ਜੇ ਨੂੰਹ ਦਾ ਘਰ ਵਾ ਤੇ ਇਹਦਾ ਘਰ ਅਜੇ ਬਣਿਆ ਨਹੀਂ ਆ, ਇਹਦਾ ਘਰ ਕਦੋਂ ਬਣਨਾ?
ਆਹੋ, ਇਹਦਾ ਘਰ ਵਾ ਤੇ ਉਹਦਾ ਨੀ ਘਰ ਜਿਹੜੀ ਆਈ ਆ ਪਰਿਵਾਰ ਛੱਡ ਕੇ। ਕੋਈ ਗੱਲ ਕਰੀ ਜਾਣ ਡੇ ਆ। ਕਹੋ ਹਾਂ ਵੀ ਮੇਰੀ ਭੈਣ ਗਲਤ ਵਾ, ਉੱਥੇ ਨਹੁੰ ਨਾਲ ਲੜਦੀ, ਇੱਥੇ ਮੇਰੇ ਨਾਲ।
ਪਰਿਵਾਰ ਛੱਡ ਕੇ ਆ ਗਈ। ਚੱਲ ਕਿਤੇ ਮਾੜੀ ਮੋਟੀ ਦੋ ਭਾਂਡੇ ਹੋਣ ਤੇ ਖੜਕੇ ਹੀ ਪੈਂਦੇ ਆ, ਏਡੀ ਕਿਹੜੀ ਗੱਲ ਵਾ।
ਇਹਦੇ ਤਾਂ ਖੜਕੇ ਹੀ ਰਹਿੰਦੇ ਆ, ਕਿਤੇ ਕਿਸੇ ਦੇ ਖੜਕ ਗਏ ਸਾਲ ਬਾਅਦ, ਇਹਦਾ ਤਾਂ ਮਹੀਨੇ ਬਾਅਦ ਇਹੋ ਕੰਮ ਹੁੰਦਾ ਵਾ। ਨਾਲੇ ਨਾ ਹਿੱਸਾ ਮੰਗਦੀ ਆ, ਦੇ ਕੇ ਤੋਰੋ ਇਹਨੂੰ ਹਿੱਸਾ ਜੋ ਇਹਦਾ ਆਉਂਦਾ ਨਾ ਲੈ ਜੇ, ਕੋਈ ਗੱਲ ਨਹੀਂ, ਸਾਡਾ ਵੀ ਧਿਆਨ ਨਾ ਹੋਊ ਵੀ ਅਸੀਂ ਜਾਣਾ ਇਹਦੇ ਕੋਲ ਸਗਾਤ ਕੋ।
ਤੇਰੇ ਕੋਲ ਹਿੱਸਾ ਮੰਗਦੀ, ਮੈਨੂੰ ਤੇ ਉਹਨੇ ਕਦੀ ਕਿਹਾ ਨਹੀਂ ਹਿੱਸੇ ਵੱਲੋਂ।
ਕੋਈ ਨਹੀਂ, ਤੁਹਾਡੇ ਹੁੰਦਿਆਂ ਗੱਲ ਛੇੜ ਦੂੰਗੀ ਵੀ ਹੁਣ ਮੰਗ ਭਰਾ ਕੇ ਹਿੱਸਾ ਤੇ ਲੈ ਜਾ ਨਾਲੇ।
ਨਹੀਂ, ਤੂੰ ਕਹਿ ਦਿੰਦੀ ਵੀ ਮੈਨੂੰ ਸੁਣਾਉਣੀ ਆ ਭੈਣ ਜੀ, ਤੇ ਆਪਣੇ ਭਰਾ ਨੂੰ ਕਹਿ।
ਹਾਂ ਗੱਲ ਤਾਂ ਨਹੀਂ ਮੈਂ ਕਹੀ, ਮੈਂ ਇੰਨੀ ਗੱਲ ਕਹੀ ਆ ਵੀ ਜੋ ਤੇਰਾ ਬਣਦਾ ਤੂੰ ਲੈ ਜਾ, ਕੋਈ ਗੱਲ ਨਹੀਂ। ਜਿੰਨੇ ਪੈਦਾ ਕੀਤਾ ਵਾ ਨਾ, ਉਹਨੇ ਰੋਟੀ ਦੇਈ ਜਾਣੀ ਆ, ਕੋਈ ਗੱਲ ਨਹੀਂ। ਇਹ ਭਰਾ ਮੇਰਾ ਸਾਰਾ ਦਿਨ ਡੰਗਰਾਂ 'ਚ ਮਰਦਾ ਰਹਿੰਦਾ, ਮੈਂ ਦੁੱਧ ਪੀ ਲਿਆ ਤੇ ਮੈਂ ਕਿਹਾ ਤੇਰਾ ਕਰਕੇ ਮਰਦਾ ਵਾ ਵੀ ਵੰਡ ਵੜੇਵਾਂ ਪਾਉਂਦਾ ਰਵੇ ਤੇ ਭੈਣ ਲਾਚੀਆਂ ਕੁੱਟ ਕੁੱਟ ਕੇ ਪਾ ਪੀਵੇ। ਉੱਥੇ ਤਾਂ ਦੁੱਧ ਪੀਂਦੀ ਆਈ ਏ ਮੈਂ ਨੀ ਚੰਦਰੀਏ।
ਉਹ ਮੇਰੀ ਗੱਲ ਸੁਣ, ਤੂੰ ਦੁੱਧ ਦੁੱਧ ਨਾਲ ਲੜਨ ਡਈ ਆ, ਲੜਾਈ ਤੇ ਤੁਹਾਡੀ ਆਪਣੀ ਸੀ ਤੇ ਦੁੱਧ ਤੱਕ ਉਹਨੂੰ ਬਦਨਾਮ ਕਰਨ ਡਈ ਆ। ਦੁੱਧ ਦੀ।
ਮੇਰੀ ਗੱਲ ਸੁਣੋ, ਉਹ ਪੀਣ ਬਹਿ ਗਈ ਤੇ ਤੁਸੀਂ ਕੁਛ ਨਹੀਂ ਕਿਹਾ। ਉਹਦੀ ਥਾਂ ਤੇ ਮੈਂ ਪੀਂਦੀ ਨਾ, ਤੁਸੀਂ ਮੈਨੂੰ ਕਹਿਣਾ ਸੀ ਵੀ ਤੂੰ ਅੰਨੀ ਹਾਂ, ਉਹਦੇ ਵਾਸਤੇ ਵੀ ਗਰਮ ਕਰ ਲੈਂਦੀ। ਤੇ ਉਹਦੇ ਵਾਸਤੇ ਜ਼ਬਾਨ ਹੈ ਨਹੀਂ ਮੂੰਹ ਦੇ ਵਿੱਚ ਵੀ ਉਹਨੂੰ ਵੀ ਕੁਛ ਕਵਾਂ ਮੈਂ। ਆ ਸਿਰ ਮੇਰੇ ਤੇ ਤੁਸੀਂ ਚੜਾਇਆ ਉਹਨੂੰ। ਮੇਰੀ ਗੱਲ ਸੁਣ ਲਓ, ਹੁਣ ਮੈਂ ਵੀ ਘਰ ਵਾਲੀ ਆ, ਮੇਰੇ ਕੋਲ ਨੀ ਸੁਣੀਆਂ ਜਾਂਦੀਆਂ ਦੀਆਂ ਗੱਲਾਂ ਤੇ ਨਾ ਮੈਂ ਸੁਣਨੀਆਂ ਜੇ।
ਤੇ ਉਹਨੇ ਤੇ ਫਿਰ ਇੱਥੇ ਰਹਿਣਾ, ਉਹਨੇ ਕਿੱਥੇ ਜਾਣਾ?
ਇੱਥੇ ਕਿਉਂ ਰਹਿਣਾ ਵਾ? ਜਦੋਂ ਵਿਆਹਿਆ ਘਰ ਬਾਰ ਲੱਭ ਕੇ ਤਾਂ ਇੱਥੇ ਕੀ ਆ? ਇਹ ਸਰਾਂ ਵਾ?
ਸਲਾਮ ਇੱਥੇ।
ਜਦੋਂ ਜੀ ਕੀਤਾ ਚੁੱਕ ਕੇ ਬੈਗ ਆ ਗਈ ਇੱਥੇ, ਐਰਕਾਂ ਤੇ ਆ ਗਈ ਆ, ਮੈਂ ਚੁੱਪ ਕੀਤੀ ਰਹੀ ਆ। ਤੇ ਗਾਂਹ ਤੁਹਾਨੂੰ ਦੱਸ ਦਿਓ ਵੀ ਆਉਣਾ ਤੇ ਸੋਚ ਸਮਝ ਕੇ ਆਵੇ।
ਮੇਰੇ ਕੋਲ ਜੇ ਹੋਣਾ ਤਾਂ ਆਪ ਹੀ ਕਹਿ ਦੀ।
ਤੇ ਕਹਿ ਦੂੰਗੀ ਫਿਰ ਮੈਂ, ਮੈਨੂੰ ਡਰ ਵੀ ਨਹੀਂ ਪਿਆ ਉਹਦਾ ਏਡਾ।
ਡਰ ਨਹੀਂ ਪਿਆ ਤੈਨੂੰ, ਤੂੰ ਸਗੋਂ ਆਪ ਜੀ ਜੀ ਕਰ ਲੈ ਵੀ ਆਈ ਆ ਤੇ ਚੱਲ ਕਦੀ ਰੋਟੀ ਬਣਾ ਖਵਾਲਤੀ ਜਾਂ ਕੁਛ ਕਰਤਾ।
ਮੇਰੇ ਕੋ ਜੀ ਜੀ ਨਹੀਂ ਹੁੰਦਾ। ਜਿਹੜੇ ਕੰਮ ਉਹ ਲੱਭਦੀ ਆ ਨਾ ਮੇਰੇ ਮਗਰ ਮਗਰ ਫਿਰੇ, ਉਹ ਕੰਮ ਮੇਰੇ 'ਚ ਹੈ ਨਹੀਂ ਤੇ ਨਾ ਮੈਂ ਕਰਨੀ ਜੇ। ਸਿੱਧੀ ਜਿਹੜੀ ਗੱਲ ਵਾ, ਉਹਨੂੰ ਮੈਂ ਪੁੱਛਿਆ ਵੀ ਕੀ ਖਾਣਾ ਤੇ ਕੀ ਬਣਾ ਕੇ ਦਵਾਂ।
ਨਹੀਂ, ਕੀ ਤੂੰ ਮਗਰ ਮਗਰ ਫਿਰੇ, ਕੀ ਤੂੰ ਮੌਰਾਂ ਤੇ ਚੁੱਕੀ ਫਿਰਦੀ ਉਹਨੂੰ?
ਆ ਜੋੜੇ ਹੱਥ, ਮੈਨੂੰ ਤੁਹਾਡਾ ਪਤਾ ਵਾ, ਮੇਰਾ ਸਾਥ ਤਾਂ ਸ਼ੁਰੂ ਤੋਂ ਨੀ ਦਿੱਤਾ, ਹੁਣ ਕਿੱਥੋਂ ਦੇਣਾ ਵਾ? ਉਦੋਂ ਵੀ ਭੈਣ ਦਾ ਸਾਥ ਦਿੰਦੇ ਸੀ ਤੇ ਹੁਣ ਵੀ।
ਤਾਂ ਹੀ ਤਾਂ ਭੂਏ ਚੜੀ ਆ, ਤਾਂ ਹੀ ਤਾਂ ਸਹੁਰੇ ਨੀ ਕਿਸੇ ਨਾਲ ਬਣ ਡਈ ਉਹਦੀ।
ਜਾ ਰਮਨ, ਉੱਠ ਕੇ ਨਾ ਤੇ ਜੇ ਦੁੱਧ ਹੈਗਾ ਘੁੱਟ ਤੇ ਲੈ ਆ।
ਦੁੱਧ ਤੇ ਤਾਂ ਹੀ ਲਿਆਉਣਾ ਜੇ ਉਹਨੇ ਛੱਡਿਆ ਹੋਊ, ਉਹਨੂੰ ਹੀ ਦੇ ਦਿਓ ਆਵਾਜ਼, ਗਰਮ ਕਰ ਦੇ, ਨਾਲੇ ਆਪ ਪੀ ਲੈ, ਨਾਲੇ ਤੁਹਾਨੂੰ ਪਿਆਲ ਦੇ। ਮੇਰੇ ਕੋਲ ਨਹੀਂ ਦੁੱਧ ਗਰਮ ਹੁੰਦਾ, ਜਾ ਕੇ ਆਰਾਮ ਨਾਲ ਬਹੋ।
ਮੇਰੇ
ਜਿਹੜੀਆਂ ਸਾਈਡਾਂ ਲੈਣ ਦੇ ਜਦੋਂ ਕੋ ਕਰਾ ਲਓ ਦੁੱਧ ਗਰਮ, ਪੀ ਲਓ।
ਨਹੀਂ, ਮੇਰੀ ਗੱਲ ਸੁਣੋ, ਸਾਰਾ ਥੋੜਾ ਪੀ ਗਈ ਆ, ਹੋਇਆ ਕਿਤੇ ਗਲਾਸੀ ਪੀ ਗਈ।
ਉਹਨੂੰ ਹੀ ਮਾਰ ਲਓ ਆਵਾਜ਼, ਪਰ ਦੁੱਧ ਗਰਮ ਕਰ ਦੇ, ਮੇਰੇ ਕੋਲ ਨਹੀਂ ਹੁੰਦਾ ਦੁੱਧ।
ਚਲ ਉਹ ਤੇਰੀ ਮਰਜ਼ੀ ਆ, ਨਹੀਂ ਦੇਣਾ ਤੇ।
ਆ ਨਹੀਂ ਹੈਗਾ ਮੇਰੇ ਕੋਲ ਦੁੱਧ।
ਆਹ, ਭੈਣ ਵਿਚਾਰੀ ਵੀ ਕੀ ਹੁਣ ਕਰੇ, ਅਕਸਰ ਦੁੱਧ ਨੂੰ ਦਿਲ ਕਰ ਹੀ ਪੈਂਦਾ ਵਾ। ਚੰਗੀ ਨਹੀਂ ਆ, ਫਲਾਣ ਵਾ, ਢੀਂਗ ਵਾ, ਉਹ ਵਿਚਾਰੀ ਆਪੀ 2 ਦਿਨ ਰਹਿ ਕੇ ਤੇ ਚੱਲ ਜੂਗੀ। ਉਹਨੂੰ ਵੀ ਕਹਿਣਾ ਵੀ ਥੋੜੀ ਜ਼ਬਾਨ ਅੰਦਰ ਰੱਖਿਆ ਕਰ ਤੂੰ ਵੀ, ਜੇ ਇੱਥੇ ਰਹਿਣਾ 10 ਦਿਨ ਤੇ।